ਸਰਜੀਤ।
ਹਾਂਜੀ।
ਤਿਆਰ ਜੇ ਕਿ ਨਹੀਂ?
ਹਾਂਜੀ।
ਹੈ?
ਹਾਂਜੀ।
ਚਲੋ ਚੱਲੀਏ ਤੇ ਬੇਗੋਵਾਲ ਤੋਂ ਹੋਈਏ ਥੋੜਾ ਜਿਹਾ।
ਚਲੋ।
ਉਹ ਲੈ ਗਏ ਸਮਾਨ ਘਰ ਦਾ ਸੌਦਾ ਪੱਤਾ ਜੋ ਵੀ ਲਿਆਉਣ ਵਾਲਾ।
ਚਲੋ।
ਠੀਕ ਆ, ਲਿਆ ਚਾਬੀ ਕਿੱਥੇ ਗੱਡੀ ਲਿਆਓ।
ਉਧਰ ਪਈ ਕਰ ਪਰਲੇ ਕਮਰੇ 'ਚ ਰੱਖੀ।
ਆ ਦੇ ਚਾਬੀ ਕਿੱਥੇ ਰੱਖੀ ਸਰਜੀਤ ਗੱਡੀ ਦੀ? ਤੇ ਨਾਲੇ ਆਪਣੇ ਬਿੱਲ ਵੀ ਤਾਰ ਆਈਏ।
ਤਾਰ।
ਬਿਜਲੀ ਦਾ ਬਿੱਲ ਵੀ ਆ ਗਿਆ ਤੇ ਉਹ ਤਾਰਨਾ ਪੈਣਾ, ਬਿੱਲ ਵੀ ਕਲੀਅਰ ਕਰਦੇ ਸਾਰਾ, ਨਾਲ ਸਮਾਨ ਲੈ ਆਈਏ ਘਰ ਦਾ।
ਚਾਬੀ ਦੀ। ਹਾਂ, ਚਲੋ।
ਠੀਕ ਆ।
ਹਾਂਜੀ।
ਚਲੋ ਆ ਜਾਓ। ਡੈਡੀ, ਅਸੀਂ ਆ ਕੇ ਫੇਰ ਥੋੜਾ ਜਾਈਏ, ਸਮਾਨ ਲੈ ਆਈਏ ਘਰ ਦਾ। ਠੀਕ ਆ।
2 ਕਿਲੋ ਖੋਮਾ ਲੈ ਆਇਓ।
ਠੀਕ ਹੈ, ਠੀਕ ਹੈ। ਸਮਾਨ ਲਿਆਂਦਾ ਵਧੀਆ, ਵੇਖੋ ਲਾ।
ਇਹ ਵੀ ਕਹਿੰਦੇ ਨੇ।
ਕਿਆ ਘਰ ਨੇ?
ਦੇਖਾ ਕੱਪੜੇ ਦਿਖਾ ਇਹਨਾਂ ਨੂੰ ਕਿੱਦਾਂ ਦੇ, ਆਵਾਜ਼ ਮਾਰ। ਹਾਂ ਪੁੱਛ।
ਆਂਦੇ ਸੰਦੀਪ ਆ ਸਿਵਾ ਆਇਓ।
ਠੀਕ ਲੈਂਦੇ ਕੱਪੜੇ, ਸਾਡੀ ਖਰੀਦਦਾਰੀ ਕਿੱਦਾਂ ਦੀ ਆ?
ਲੱਗ ਜਾਂਦਾ ਪਤਾ ਕੀ ਜਾਂਦੀਆਂ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਆ ਕੱਪੜੇ ਲਿਆਂਦੇ ਵੇਖੋ ਪਤਾ ਠੀਕ ਜੀ। ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੜੀ ਛੇਤੀ ਮਾਰਿਆ ਤੁਸੀਂ ਗੇੜਾ। ਇਹ ਕੱਪੜੇ ਖਰੀਦਦੀ।
ਦੁਕਾਨ ਤੇ ਨਾ ਭੀੜ ਨਹੀਂ ਤੇ ਸਵੇਰੇ ਸਵੇਰੇ ਟਾਈਮ ਹੀ ਥੋੜਾ ਜਿਹਾ ਤੇ ਜਲਦੀ ਹੋ ਗਿਆ ਸਾਰਾ ਕੁਝ। ਬਾਕੀ ਤੁਸੀਂ ਸਿਲੈਕਟ ਕਰ ਲਓ, ਚੈੱਕ ਕਰ ਲਓ ਕਿੱਦਾਂ ਜਿੰਨਾ ਵਾਪਸੀ ਕੀਤੀ ਆ, ਨਾਲ ਫਿਰ ਵੇਖ ਲਾਂਗੇ ਜੋ ਵੀ ਹੋਊਗਾ।
ਚਲੋ ਵਧੀਆ।
ਚਲੋ ਮੈਂ ਹੋਰ ਕੋਈ ਕੰਮ ਧੰਦਾ ਕਰਾਂ, ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ।
ਹਾਂ ਕਰ ਲਓ ਕੋਈ ਨੀ, ਜਾਓ।
ਠੀਕ ਆ।
ਸੰਦੀਪ ਆਹ ਸੂਟ ਲੈ ਕੇ ਆਈ ਆ, ਤੇਰਾ ਵਾ, ਆ ਸਿਮਾ ਤੇਰਾ ਈ। ਰੰਗ ਤੇ ਦੀਦੀ ਬੜੇ ਸੋਹਣੇ ਆ। ਮੈਂ ਕਲਰ ਇਦਾਂ ਦੇ ਸੋਹਣੇ ਲੱਗਣੇ ਆ। ਮੈਂ ਆਪਣਾ ਲੈ ਕੇ ਆਈ।
ਤੁਸੀਂ ਤਾਂ ਬੜਾ ਹੀ ਸੋਹਣਾ ਕਲਰ ਲੈ ਕੇ ਆਏ ਸੂਟ ਦਾ।
ਇਹਦੇ ਨਾਲ ਦਾ ਕਲਰ ਮੇਰੇ ਕੋਲ ਅੱਗੇ ਹੈ ਨਹੀਂ, ਮੈਂ ਚੱਲ ਇਹੋ ਲੈ ਜਾਂਦੀ ਹਾਂ। ਮੈਨੂੰ ਵੀ ਵਧੀਆ ਲੱਗਾ ਇਹ, ਪਸੰਦ ਸੀ ਸੂਟ ਮੇਰੇ।
ਹਾਂ ਦੀਦੀ, ਸੂਟ ਤੇ ਤੁਹਾਡਾ ਸੋਹਣਾ।
ਤੁਹਾਨੂੰ ਨਹੀਂ ਪਸੰਦ ਆਪਣੇ ਸੂਟ?
ਨਹੀਂ ਦੀਦੀ, ਬਹੁਤ ਵਧੀਆ ਸੂਟ ਆ।
ਨਹੀਂ, ਮੈਂ ਤਾਂ ਆਪਣੇ ਨਾਲ ਕਲਰ ਬਹੁਤ ਵਧੀਆ ਲਈ ਦੋਵਾਂ ਹੱਥੀ ਵੀ, ਮੈਂ ਸੋਹਣੇ ਆ ਕਲਰ।
ਨਹੀਂ ਨਹੀਂ, ਬਹੁਤ ਸੋਹਣਾ ਸੂਟ ਹੈਗਾ। ਤੁਸੀਂ ਕਿਤੇ ਮਾੜਾ ਲੈ ਕੇ ਆਉਣਾ ਸਾਡੇ ਵਾਸਤੇ?
ਚੱਲ ਵੇਖ ਲਓ ਬਾਕੀ, ਜੇ ਤੁਹਾਡੇ ਪਸੰਦ ਆ ਠੀਕ, ਨਹੀਂ ਤੇ ਫਿਰ
ਨਹੀਂ ਕੋਈ ਨਹੀਂ ਦੀਦੀ, ਜਿੱਦਾਂ ਦੇ ਵੀ ਲਿਆ ਤੇ ਠੀਕ ਹੀ ਆ ਹੁਣ।
ਪਤਾ ਨੀ ਇਹਨਾਂ ਦੇ ਪਸੰਦ ਆਉਣੇ ਕਿ ਨਹੀਂ ਆਉਣੇ। ਚਲੋ।
ਸੂਟ ਵੀ ਲਿਆਂਦਾ ਦੀਦੀ ਨੇ ਤੇ ਕਿਸੇ ਕੰਮ ਦਾ ਕਲਰ ਨਹੀਂ ਲੈ ਕੇ ਆਈ। ਮੇਰੇ ਤੇ ਨਾ ਮਾਸਾ ਜਿੰਨਾ ਪਸੰਦ ਨਹੀਂ ਆ। ਆਹ ਕਲਰ ਤੇ ਮੈਂ ਅੱਗੇ ਵੀ ਹੰਡਾਇਆ ਵਾ। ਨਾ ਪੁੱਛਿਆ ਨਾ ਗਿੱਛਿਆ, ਗਏ ਘਰੋਂ ਸੌਦਾ ਲੈਣ, ਲਿਆਣ ਸੂਟ ਦਿੱਤੇ ਆ। ਸਾਨੂੰ ਵੀ ਨਾਲ ਲੈ ਜਾਂਦੇ, ਅਸੀਂ ਵੀ ਆਪਣੀ ਪਸੰਦ ਦੇ ਸੂਟ ਲੈ ਆਉਂਦੇ। ਦੀਦੀ ਤੇ ਆਪਣੀ ਪਸੰਦ ਦਾ ਸੂਟ ਲੈ ਆਈ, ਕਿੰਨਾ ਟੌਰ ਆ, ਕਿੰਨਾ ਸੋਹਣਾ ਵਾ। ਮੇਰੇ ਸੂਟ ਨਾਲੋਂ ਨਾ ਸਿੰਮਾ ਦੀਦੀ ਦੇ ਸੂਟ ਦਾ ਟੌਰ ਆ। ਮੈਨੂੰ ਤੇ ਆਪਣਾ ਨਾ ਜਮਾ ਨਹੀਂ ਪਸੰਦ ਲੱਗਣ ਡਿਆ ਸੂਟ। ਕੀ ਕਵਾਂ ਹੁਣ, ਲੈ ਕੇ ਵੀ ਆਏ ਆ। ਚੱਲ ਮਣਾ ਪਾਉਣਾ ਹੀ ਪੈਣਾ ਸਵਾ ਕੇ। ਨਾ ਪਾਇਆ ਨਾ ਤੇ ਇਹਨਾਂ ਨੇ ਕਹਿਣਾ ਸਾਡੀ ਪਸੰਦ ਲਿਆਂਦੀ, ਇਹਦੇ ਨੱਕ ਤੇ ਨਹੀਂ ਚੜੀ। ਹੁਣ ਤੇ ਮੈਨੂੰ ਸਵਾਉਣਾ ਹੀ ਪੈਣਾ ਇਹ ਸੂਟ। ਪਰ ਨਾ ਮੇਰੇ ਵੀ ਮਾਂ ਪਿਓ ਨੇ ਨਾ ਐਡੀ ਤਗੜੀ ਗਲਤੀ ਕੀਤੀ ਨਾ, ਕਿੱਡਾ ਤਗੜਾ ਪਰਿਵਾਰ ਲਾ ਲਿਆ, ਇੱਥੇ ਮੈਨੂੰ ਲਿਆ ਕੇ ਸੁੱਟਿਆ ਵੀ ਤੁਸੀਂ ਕੋਈ ਕੱਲਾ ਕੱਲਾ ਮੁੰਡਾ ਵੇਖੋ। ਮੇਰੀ ਕਾਰੀ ਮੁਖਤਾਰੀ ਹੁੰਦੀ, ਮੇਰੇ ਕਿਤੇ ਉੱਥੇ ਵੰਨ ਸਵੰਨੇ ਸੂਟ ਪਾਉਂਦੀ, ਮੈਨੂੰ ਹੀ ਸਾਰੇ ਪੁੱਛਦੇ।
ਲਿਆ ਕੇ ਤੇ ਆਹ ਰੰਗ ਮੱਥੇ ਮਾਰਿਆ ਈ, ਜਿਹੜਾ ਮੈਨੂੰ ਕਦੀ ਜ਼ਿੰਦਗੀ 'ਚ ਵੀ ਨਹੀਂ ਇਹ ਰੰਗ ਪਸੰਦ ਆਇਆ। ਓਦਾਂ ਨਾ ਸਿੰਮਾ ਨੂੰ ਕਹਿੰਦੀ ਆ ਮੇਰੇ ਨਾਲ ਸੂਟ ਵਟਾਲਾ, ਪਰ ਚਲਾਕ ਉਹ ਵੀ ਬੜੀ ਆ, ਮੰਨਣਾ ਤੇ ਉਹਨੇ ਵੀ ਨਹੀਂ ਆ। ਪੁੱਛ ਕੇ ਵੇਹਨੀ ਆ, ਜੇ ਮੰਨ ਜੂਗੀ ਨਾ ਤੇ ਵਟਾ ਲੂੰਗੀ, ਪਰ ਨਹੀਂ, ਜੇ ਮੈਂ ਉਹਨੂੰ ਪੁੱਛਿਆ ਨਾ ਉਹਨੇ ਕਦੀ ਨਹੀਂ ਮੰਨਣਾ, ਬੜੀ ਚਲਾਕੋ ਆ। ਓਦਾਂ ਨਾ ਮੂੰਹ ਸੁੰਘਦੀ ਇਹਦਾ, ਭਲਾ ਕੀ ਕਹਿੰਦੀ ਆ, ਇਹ ਵੀ ਕੁਛ ਬੋਲਦੀ ਆ।
ਮੰਨਣਾ ਪਊਗਾ ਓਦਾਂ ਦੀਦੀ ਦੀ ਨਾ ਪਸੰਦ ਬੜੀ ਵਧੀਆ ਵਾ, ਕਿਤੇ ਮੈਨੂੰ ਨਾਲ ਜਾਣ ਦੀ ਵੀ ਲੋੜ ਨਹੀਂ ਪਈ। ਹਾਏ ਹਾਏ, ਇਹਦਾ ਤੇ ਵਰਕ ਹੀ ਬੜਾ ਵਧੀਆ ਕੀਤਾ ਕਿਤੇ, ਇੰਨੀ ਸੋਹਣੀ ਕਢਾਈ। ਚੱਲ ਰੱਬ ਵੱਲੋਂ ਰੰਗ ਵੀ ਮੇਰੇ ਪਸੰਦ ਆ ਹੀ ਗਿਆ।
ਦੀਦੀ, ਤੇਰੇ ਵੀ ਨੀ ਪਸੰਦ ਆਇਆ ਸੂਟ?
ਹਾਏ ਹਾਏ, ਤੇਰੇ ਸੂਟ ਪਸੰਦ ਨਹੀਂ ਆਇਆ?
ਉਹ ਨਹੀਂ ਨਹੀਂ, ਮੈਂ ਤਾਂ ਓਦਾਂ ਕਹਿਣ ਡਈ ਆ ਵੀ ਤੇਰੇ ਪਸੰਦ ਆਇਆ ਕਿ ਨਹੀਂ ਆਇਆ?
ਨਹੀਂ, ਮੇਰੇ ਤੇ ਬੜਾ ਸੋਹਣਾ ਪਸੰਦ ਆਇਆ ਵਾ ਰੰਗ, ਸੂਟ ਤੇ ਹੈ ਹੀ ਬੜਾ ਸੋਹਣਾ ਵਾ।
ਅੱਛਾ, ਚਲੋ ਚਲੋ, ਦੀਦੀ ਦੀ ਪਸੰਦ ਕਿਹੜੀ ਮਾੜੀ ਆ, ਉਹ ਕਿਤੇ ਮਾੜੇ ਥੋੜੀ ਸੂਟ ਲਿਆਂਦੀ ਆ, ਬੜੇ ਸੋਹਣੇ ਲਿਆਂਦੀ। ਪਰ ਨਾ ਮੈਂ ਅੱਗੇ ਉਹ ਰੰਗ ਪਾਇਆ ਹੀ ਤਾਂ ਕਹਿਣ ਡਈ ਆ ਮੈਂ।
ਚੱਲ ਜੇ ਤੂੰ ਰੰਗ ਪਾਇਆ ਸੀ ਸੰਦੀਪ ਤੇ ਮੇਰੇ ਨਾਲ ਵਟਾ ਲਾ, ਇਹ ਚ ਕਿਹੜੀ ਗੱਲ ਵਾ, ਸੂਟ ਹੀ ਪਾਉਣਾ ਵਾ, ਜਿਹੜਾ ਮਰਜ਼ੀ ਸਵਾ ਕੇ ਪਾ ਲਈਏ। ਆਹ ਤੇ ਰੰਗ ਸੋਹਣਾ, ਤੈਨੂੰ ਜੱਚਣਾ ਬੜਾ ਵਾ।
ਚੱਲ ਦੀਦੀ, ਏਦਾਂ ਹੀ ਕਰ ਲਾ ਫਿਰ, ਵੇਖ ਲਾ ਵਟਾਲਾ ਫਿਰ, ਤੇਰੀ ਮਰਜ਼ੀ ਆ, ਕੱਲ ਨੂੰ ਮੈਨੂੰ ਨਾ ਆਖੀ ਸੂਟ ਵਟਾ ਲਿਆ ਮੇਰੇ ਨਾਲ।
ਨਹੀਂ ਨਹੀਂ, ਮੈਂ ਨਹੀਂ ਇੰਨੀ ਗੱਲ ਕਹਿੰਦੀ। ਬਾਕੀ ਪਤਾ ਕੀ ਆ, ਬਹਿ ਜਾ, ਤੈਨੂੰ ਮੈਂ ਕਰਦੀ ਗੱਲ। ਜਦੋਂ ਬੰਦਾ ਕੋਈ ਮਾਨਤਾਨ ਨਾਲ ਚੀਜ਼ ਲੈ ਕੇ ਆਉਂਦਾ ਨਾ, ਤੇ ਉਹਦਾ ਆਮਨਾ ਵੀ ਰੱਖਣਾ ਹੀ ਪੈਂਦਾ ਵਾ। ਤੈਨੂੰ ਵੀ ਪਤਾ ਵਾ ਆਪਣੀ ਕਿਹੜੀ ਸੱਸ ਮਾਂ ਹੈਗੀ ਆ, ਜੇ ਹੁਣ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਵੱਡੇ ਆ ਘਰ ਦੇ ਵਿੱਚ, ਤੇ ਫਿਰ ਸਾਨੂੰ ਇਹ ਨਹੀਂ ਵੇਖਣਾ ਪੈਂਦਾ ਵੀ ਆਹ ਚੀਜ਼ ਪਸੰਦ ਵਾ ਕਿ ਨਹੀਂ ਪਸੰਦ।
ਹਾਂ ਦੀਦੀ, ਇਹ ਤੇ ਗੱਲ ਹੈ ਵਾ, ਪਰ ਨਾ ਕਦੀ ਕਦੀ ਨਾ ਉਹ ਕਲਰ ਪਾਉਣ ਨੂੰ ਦਿਲ ਨਹੀਂ ਕਰਦਾ ਜੋ ਪਹਿਲਾਂ ਹੰਢਾਇਆ ਹੋਏ, ਮੈਂ ਨਾ ਤਾਂ ਕਹਿਣ ਡਈ ਆ।
ਚੱਲ ਕੋਈ ਨਹੀਂ, ਤੂੰ ਐਵੇਂ ਮਾਰਾ ਨਾ ਆਪਣਾ ਹੋਰ ਤਰ੍ਹਾਂ ਦਾ ਕਰ, ਤੂੰ ਆਹ ਵਾਲਾ ਸੂਟ ਸਵਾ ਲਈ, ਉਹ ਮੈਂ ਸਵਾ ਲੂੰਗੀ। ਪਰ ਨਾ ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਪਰ ਕਦੀ ਕਦੀ ਵਿੱਚੋਂ ਨਾ ਥੋੜਾ ਜਿਹਾ ਘਾਪਾ ਜਿਹਾ ਕਰ ਹੀ ਜਾਂਦੇ ਆ। ਤੇ ਤੈਨੂੰ ਪਤਾ ਵਾ ਸਾਂਝਾ ਘਰ ਵਾ, ਮਾੜੀਆਂ ਮੋਟੀਆਂ ਜਿਹੜੀਆਂ ਨੋਕਾਂ ਝੋਕਾਂ ਹੁੰਦੀਆਂ ਨਾ, ਜਰਨੀਆਂ ਹੀ ਪੈਂਦੀਆਂ ਵਾ, ਉਹ ਕਿਤੇ ਵਿਹਲੇ ਟਾਈਮ ਕਰਾਂਗੇ ਗੱਲ।
ਓਦਾਂ ਨਾ ਦੀਦੀ, ਦੀਦੀ ਦਾ ਸੂਟ ਵੇਖਿਆ ਈ ਕਿੰਨਾ ਟੌਰ ਆ, ਕਿੰਨਾ ਸੋਹਣਾ ਲੈ ਕੇ ਆਈ ਆ, ਪਰਖਿਆ?
ਦੀਪ, ਪਰਖਿਆ ਤਾਂ ਮੈਂ ਹੈਗਾ ਵਾ, ਪਰ ਤੈਨੂੰ ਪਤਾ ਜਦੋਂ ਬੰਦਾ ਆਪ ਆਪਣੇ ਹੱਥੀਂ ਚੀਜ਼ ਲੈ ਕੇ ਆਉਂਦਾ ਨਾ, ਤੇ ਥੋੜਾ ਬਹੁਤਾ ਫਰਕ ਤੇ ਪੈ ਹੀ ਜਾਂਦਾ ਵਾ।
ਦੀਦੀ, ਓਦਾਂ ਨਾ ਜਦੋਂ ਮੰਮੀ ਜੀਂਦੀ ਸੀ ਨਾ ਵਿਚਾਰੀ, ਤੇ ਸਾਡੇ ਤਿੰਨਾਂ ਲਈ ਨਾ ਇੱਕੋ ਜਿਹੇ ਸੂਟ ਲੈ ਕੇ ਆਉਂਦੀ ਹੁੰਦੀ ਸੀ, ਕਦੀ ਨਹੀਂ ਉਹਨੇ 19-21 ਦਾ ਫਰਕ ਪਾਇਆ।
ਫਿਰ ਉਹ ਸਿਆਣੇ ਸੀ ਘਰ ਦੇ ਵਿੱਚ। ਹੁਣ ਦੀਦੀ ਨੇ ਅਜੇ ਨਵੀਂ ਨਵੀਂ ਜ਼ਿੰਮੇਵਾਰੀ ਸਮਝੀ ਆ ਤੇ ਥੋੜਾ ਬਹੁਤਾ ਹੋ ਜਾਂਦਾ ਵਾ। ਮੰਮੀ ਤੇ ਤੂੰ ਸੂਟਾਂ ਦੀ ਗੱਲ ਕਰਨ ਡਈ ਆ, ਨਾਲ ਲੱਗਦੀਆਂ ਲੈਸਾਂ ਬਰਾਬਰ ਦੀਆਂ ਕਿਤੇ ਐਨ ਪਸੰਦ ਕਰ ਕਰਕੇ ਲੈ ਕੇ ਆਉਣੀਆਂ, ਫਿਰ ਆਪਣਾ ਰੀਝ ਨਾਲ ਸਵਾਉਣੇ, ਕਿਤੇ ਮਹਾਰਾਜ ਉਹਨੂੰ ਵੀ ਅੱਜ ਰੰਗ ਭਾਗ ਲੱਗੇ ਵੇਖਣ ਦਿੰਦਾ।
ਹੈ ਤੇ ਸਹੀ ਆ ਦੀਦੀ। ਚਲੋ ਕੋਈ ਗੱਲ ਨਹੀਂ, ਤੁਸੀਂ ਹੁਣ ਨਾ ਆਹ ਗੱਲ ਦੀਦੀ ਨਾਲ ਨਾ ਕਰਿਓ ਕਿ ਮੈਂ ਸੰਦੀਪ ਦੇ ਨਾਲ ਸੂਟ ਵਟਾ ਲਿਆ ਵਾ।
ਨਹੀਂ ਚੱਲ ਕੋਈ ਗੱਲ ਨਹੀਂ ਸੰਦੀਪ, ਦੀਦੀ ਨਾਲ ਮੈਂ ਕੀ ਗੱਲ ਕਰਨੀ ਆ, ਇਹ ਵੀ ਕੋਈ ਗੱਲ ਕਰਨ ਵਾਲੀ ਆ? ਤੂੰ ਉਦਾਂ ਹੀ ਕਹਿ ਦੀ ਵੀ ਮੈਨੂੰ ਇਹ ਰੰਗ ਪਸੰਦ ਸੀ, ਮੈਂ ਇਹ ਸਵਾ ਲਿਆ।
ਚਲ ਠੀਕ ਆ ਦੀਦੀ, ਪਰ ਮਰਜ਼ੀ ਤੇਰੀ ਆ, ਜੇ ਤੂੰ ਕਵੇਂ ਤੇ ਮੈਂ ਵਟਾ ਲੈਨੀ ਆ, ਨਹੀਂ ਤੇ ਫਿਰ ਵੇਖੀ ਜਾਊਗੀ, ਪਿਆ ਰਹਿਣ ਦੂਗੀ, ਨਾ ਸਵਾਉਂਗੀ।
ਨਹੀਂ ਨਹੀਂ, ਨਾ ਸਵਾਉਣ ਵਾਲੀ ਕਿਹੜੀ ਗੱਲ ਆ? ਤੂੰ ਸੂਟ ਸਵਾ ਲਾ, ਇਹੋ ਹੀ ਸਵਾ ਲਾ, ਮੈਂ ਉਹ ਸਵਾ ਲੂੰਗੀ, ਇਹ 'ਚ ਕਿਹੜੀ ਗੱਲ ਆ?
ਚਲੋ ਠੀਕ ਆ ਦੀਦੀ।
ਚੱਲ ਠੀਕ ਆ ਫਿਰ, ਮੈਂ ਵੇਖਾਂ ਦਾਲ ਦੂਲ ਰੱਖੀ ਸੀਗੀ, ਬਣੀ ਆ ਕਿ ਨਹੀਂ, ਜੇ ਵਿਸਲਾਂ ਡੀਆਂ ਵੱਜਣ। ਸੰਦੀਪ ਦਾ ਵੀ ਨਾ ਕੁਛ ਨਹੀਂ ਹਾਲ ਆ, ਨਿੱਕੀ ਨਿੱਕੀ ਗੱਲ ਤੇ ਕਰਦੀ ਰਹਿੰਦੀ ਆ, ਮੈਨੂੰ ਆਹ ਨਹੀਂ ਪਸੰਦ ਤੇ ਮੈਨੂੰ ਉਹ ਨਹੀਂ ਪਸੰਦ। ਬੰਦਾ ਉਦੋਂ ਜਦੋਂ ਗੱਲ ਕਰਨ ਡਈ ਸੀ ਤੇ ਉਦੋਂ ਹੀ ਦੀਦੀ ਨੂੰ ਕਹਿ ਦਿੰਦੀ ਵੀ ਦੀਦੀ ਮੇਰੇ ਇਹ ਰੰਗ ਨੀ ਗਾ ਪਸੰਦ ਹੈਗਾ। ਉਹਦੇ ਹੁੰਦਿਆਂ ਤੇ ਤੁਸੀਂ ਤੇ ਕੰਮ ਹੀ ਬੜਾ ਵਧੀਆ ਕੀਤਾ, ਤੁਸੀਂ ਤੇ ਸੂਟ ਹੀ ਬੜੇ ਸੋਹਣਾ ਖਰੀਦ ਕੇ ਲਿਆਂਦੇ ਆ, ਹੈਂ, ਤੇ ਹੁਣ ਅੰਦਰ ਆਣ ਕੇ ਆਂਦੀ ਮੇਰੇ ਇਹ ਰੰਗ ਹੀ ਨਹੀਂ ਪਸੰਦ ਹੈਗਾ। ਗਿਰਗਟ ਵਾਂਗੂ ਤੇ ਰੰਗ ਬਦਲਦੀ ਆ। ਬੰਦਾ ਉਦੋਂ ਮੂੰਹ ਤੇ ਕਹਿ ਦਿੰਦਾ ਵੀ ਦੀਦੀ ਆਹ ਮੇਰੇ ਰੰਗ ਨਹੀਂ ਪਸੰਦ, ਮੈਨੂੰ ਵਟਾ ਕੇ ਲਿਆ ਦਿਓ। ਚੱਲ ਕੋਈ ਨਾ, ਮੇਰੇ ਵਾਲਾ ਸਵਾ ਲੂਗੀ, ਮੈਂ ਇਹਦੇ ਵਾਲਾ ਸਵਾ ਲੂੰਗੀ, ਫਿਰ ਕਿਹੜੀ ਗੱਲ ਆ। ਇਹਨੂੰ ਤੇ ਨਾ ਸੂਟਾਂ ਦੀ ਪਈ ਰਹਿੰਦੀ ਆ, ਇਹਨਾਂ ਵੀ ਨਹੀਂ ਆ ਕਿ ਪ੍ਰਾਹੁਣੇ ਆਉਣ ਵਾਲੇ ਆ, ਪਹਿਲਾਂ ਉਹ ਸਾਂਭ ਲਈਏ। ਮੇਰੇ ਆਹ ਨਹੀਂ ਪਸੰਦ ਤੇ ਉਹ ਨਹੀਂ ਪਸੰਦ, ਮੈਨੂੰ ਲੱਗਦਾ ਆ ਹੀ ਗਏ ਆ। ਇੰਨੀ ਜ਼ੋਰ ਜ਼ੋਰ ਨਾਲ ਗੇਟ ਖੜਕਾਉਣ ਡੇ ਹੋ, ਗੇਟ ਤੇ ਸਾਡਾ ਖੁੱਲਾ ਹੀ ਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ ਜੀ? ਚਲੋ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਚਲੋ ਆ ਜਾਓ ਭਾਜੀ ਅੰਦਰ।
ਕੀ ਮਾਸਟਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ?
ਸਿਹਤਾਂ ਕਿੱਦਾਂ ਹੁਣ, ਠੀਕ ਠਾਕ ਜੀ?
ਹਾਂ, ਠੀਕ ਠਾਕ ਆ, ਵਧੀਆ ਵਧੀਆ। ਆ ਹੁਣ ਬਿਲਕੁਲ ਠੀਕ ਆ ਮੈਂ, ਤੁਹਾਡੀ ਮਿਹਰ ਆ।
ਚਲੋ, ਮਿਹਰ ਬਾਬੇ ਨਾਨਕ ਦੀ।
ਚਲੋ ਫੇਰ ਵੀ ਬੇਟਿਆਂ ਦੀ ਹੋਵੇ ਤੇ ਫੇਰ ਹੀ ਆ ਨਾ।
ਚਲੋ ਚਲੋ, ਬਹੁਤ ਵਧੀਆ।
ਮਾਸੀ ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਪੁੱਤ। ਆ ਠੀਕ ਆ ਪੁੱਤ, ਹਾਂਜੀ ਹਾਂਜੀ, ਬੈਠੋ।
ਵੈਸੇ ਆ ਜਾਓ ਅੰਦਰ, ਆ ਜਾਓ।
ਆ ਜਾਓ ਭਾਜੀ ਅੰਦਰ ਆ ਜਾਓ। ਆ ਜਾਓ।
ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਹੋ? ਤੇ ਅੱਜ ਅਸੀਂ ਆਏ ਆ SCK brother ਵਾਲਿਆਂ ਨੂੰ ਮਿਲਣ। ਰਿਸ਼ਤੇਦਾਰੀ ਵੀ ਆ ਤੇ ਉਦਾਂ ਵੀ ਸਾਡਾ ਇਹਨਾਂ ਦਾ ਪਿਆਰ ਬੜਾ ਵਾ। ਤੇ ਇਹਨਾਂ ਨੇ ਆਪਣੇ ਚੈਨਲ ਤੇ ਵੀਡੀਓ ਸ਼ੁਰੂ ਕੀਤੀ ਸੀ ਦਰਾਨੀ ਦੀਆਂ ਚਲਾਕੀਆਂ, ਜਿਹਨੂੰ ਤੁਸੀਂ ਬਹੁਤ ਹੀ ਪਿਆਰ ਦਿੱਤਾ ਵਾ ਸਾਰਿਆਂ ਨੇ। ਤੇ ਗਾੜੀ ਹੁਣ ਇਹ ਨਵੀਂ ਵੀਡੀਓ ਸ਼ੁਰੂ ਕਰਨ ਜਾ ਰਹੇ ਆ ਤੇ ਇਸੇ ਤਰ੍ਹਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ। ਮਹਾਰਾਜ ਕਰੇ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਤੇ ਬਾਕੀ ਚਲੋ ਵੀਡੀਓ ਇਹਨਾਂ ਦੀਆਂ ਵੀ ਪਰਿਵਾਰਕ ਹੁੰਦੀਆਂ ਵਾ, ਬਹੁਤ ਹੀ ਵਧੀਆ ਹੁੰਦੀਆਂ ਵਾ। ਜਿਸ ਤਰ੍ਹਾਂ ਇਹ ਸੰਦੀਪ ਦੇ ਸਿਸਟਰ ਆ, ਇਹਨਾਂ ਦਾ ਵੀ ਆਪਣਾ ਚੈਨਲ ਵਾ ਫੂਡ ਸਿਮਰਨ ਫੂਡ ਵਲੌਗ, ਤੇ ਬੜੀਆਂ ਵਧੀਆ ਵਧੀਆ ਆਈਟਮਾਂ ਇਹ ਵੀ ਦੱਸਦੇ ਨੇ ਬਣਾਉਣੀਆਂ। ਚਲੋ ਬਣਾਉਂਦੇ ਤੇ ਆਪਣੇ ਘਰ ਦੇ ਵਿੱਚ ਸਾਰੇ ਬੜੇ ਅੱਜ ਕੱਲ੍ਹ ਰਸੋਈ ਦੇ ਮਾਹਿਰ ਆ, ਕੁਛ ਤੇ YouTube ਨੇ ਕਰ ਦਿੱਤੇ ਆ ਤੇ ਵੱਧਦੇ ਹੋਏ ਸਮੇਂ ਦੇ ਨਾਲ ਕੁਛ ਦੁਨੀਆ ਆਪ ਹੀ ਹੋ ਗਈ ਆ। ਤੇ ਚਲੋ ਆਪਾਂ ਹੈ ਤੇ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਬਥੇਰੇ ਮਾਹਰ ਆ, ਪਰ ਫਿਰ ਵੀ ਆਪਾਂ ਜਦੋਂ ਇੱਕ ਦੂਜੇ ਦੀ ਚੀਜ਼ ਨੂੰ ਬਣਾਉਂਦਿਆਂ ਵੇਖਦੇ ਆ ਜਾਂ ਵੀਡੀਓ ਵਿੱਚ ਅਲੱਗ-ਅਲੱਗ ਚੀਜ਼ਾਂ ਜਿੱਦਾਂ ਪੈਂਦੀਆਂ ਵਾ, ਤੇ ਬੜਾ ਕੁਝ ਸਿੱਖਣ ਨੂੰ ਮਿਲਦਾ ਵਾ, ਕਿਉਂਕਿ ਹਰ ਇੱਕ ਦਾ ਆਪਣਾ ਵੱਖਰਾ ਤਰੀਕਾ ਹੁੰਦਾ ਵਾ। ਹਨਾ।
ਬਾਕੀ ਤੁਸੀਂ ਵੀ ਕਾਫੀ ਸਪੋਰਟ ਕੀਤੀ ਤੇ ਅਸੀਂ ਮੇਤਲੇ ਵੀਡੀਓ ਬਣਾਉਂਦੇ ਸੀਗੇ, ਮੰਮੀ ਡੈਡੀ ਮੇਤਲੇ ਵਾਲੇ ਤੁਹਾਡੇ ਨਾਲ ਬਣਾਉਂਦੇ ਆ।
ਹਾਂ।
ਆਹੋ, ਸਾਡੇ ਮਾਮਾ ਜੀ ਮਾਮੀ।
ਤੇ ਹੁਣ ਸਾਡੇ ਕੋਲ ਨਾ ਮਤਲਬ ਸਿਆਲ ਦੇ ਦਿਨ ਆ, ਕੁਝ ਡੈਡੀ ਜੀ ਦੀ ਮਤਲਬ ਸਿਹਤ ਨਹੀਂ ਗੀ ਠੀਕ, ਆਪਰੇਸ਼ਨ ਦਾ ਕਰਕੇ ਉੱਥੇ ਜਾਇਆ ਵੀ ਨਹੀਂ ਜਾਂਦਾ, ਤੇ ਸਾਡਾ ਇਰਾਦਾ ਸੀ ਕਿ ਆਪਣੇ ਘਰੇ ਸ਼ੁਰੂ ਕਰਦੇ ਆ।
ਹਾਂਜੀ। ਹਾਂਜੀ।
ਨਹੀਂ, ਚਲੋ ਵਧੀਆ ਵਾ, ਵੱਧ ਤੋਂ ਵੱਧ ਪਿਆਰ ਦਿਓ।
ਹਾਂਜੀ।
ਨਹੀਂ, ਤੁਸੀਂ ਤੇ ਨਾ ਘਰ ਵਿੱਚ ਇੰਨੇ ਮੈਂਬਰ ਹੋ ਨਾ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਹੀ ਨਹੀਂ, ਇੱਥੋਂ ਹੀ ਸਾਰਾ ਕੁਝ ਪੂਰਾ ਹੋ ਸਕਦਾ
ਹਾਂ। ਨਹੀਂ ਨਹੀਂ,
ਬਾਕੀ ਸਾਡੇ ਵੱਡੇ,
ਹਨਾ।
ਸਹੀ ਸਹੀ ਗੱਲ ਆ।
ਹਾਂ
ਉਹ ਮਾਸੀ ਨੂੰ ਵੀ ਨਾਲ ਲਾਓ ਸਾਡੀ ਨੂੰ, ਉਹਨੂੰ ਵੀ ਨਾਲ ਲਾ ਕੇ ਸਾਰਾ ਕੰਮ ਕਰੋ।
ਨਹੀਂ, ਆ ਸਾਡੇ ਹੁਣ ਦੋ ਮੈਂਬਰ ਸਾਡੇ ਕੋਲ ਆ ਗਏ, ਵੱਡੇ ਭਾਜੀ ਆ, ਵੱਡੇ ਦੀਦੀ ਆ,
ਚਲੋ
ਹਾਂ
ਇਹ ਵੀ ਸਾਡੇ ਨਾਲ ਕੰਮ ਕਰਨਗੇ ਹੁਣ।
ਵਧੀਆ ਵਧੀਆ ਵਾ ਕੇ। ਹਮ।
ਤੇ ਫਸਟ ਐਕਸਪੀਰੀਅੰਸ ਇਹਨਾਂ ਦਾ, ਵੇਖੋ ਆਪਾਂ ਸਾਰੇ ਰਲ ਕੇ ਤੇ ਆਪਣੀ ਕੋਸ਼ਿਸ਼ ਕਰਦੇ ਆ ਕਿ ਸਾਂਝੇ ਪਰਿਵਾਰ ਵਿੱਚ ਕਿੱਦਾਂ ਦਾ ਕੰਮ ਆ।
ਹਾਂ, ਸਪੋਰਟ ਦੇ ਨਾਲ ਹੀ ਆ, ਤੁਸੀਂ ਪਸੰਦ ਕਰਦੇ ਹੋ ਤੇ ਫੇਰ ਹੀ ਆ।
ਹਮ ਹਮ।
ਤੁਹਾਡੇ ਕਮੈਂਟ ਕਰਨ ਨਾਲ, ਸਪੋਰਟ ਕਰਨ ਨਾਲ ਬੜਾ ਹੌਸਲਾ ਮਿਲਦਾ ਵਾ।
ਬਿਲਕੁਲ।
ਤੇ ਇੰਨੇ ਦੇ ਨਾਲ ਹੀ ਆਪਣੇ ਵਿੱਚ ਥੋੜਾ ਹੋਰ ਵਧੀਆ ਚੀਜ਼ ਨੂੰ ਵਧਾਉਣ ਦੀ ਮਤਲਬ ਹਿੰਮਤ ਜੀ ਮਿਲ ਜਾਂਦੀ ਆ। ਬਾਕੀ ਸਾਰਾ ਕੁਝ ਤੁਹਾਡੇ ਪਿਆਰ ਦੇ ਨਾਲ ਹੀ ਆ।
ਤੇ ਬਾਕੀ ਭਾਬੀ ਜੀ, ਉਹ ਕਮੈਂਟ ਕਾਫੀ ਆਉਂਦੇ ਆ ਕਿ ਸੰਦੀਪ ਦੀ ਸਿਸਟਰ ਸੰਦੀਪ ਦੇ ਕੋਲ ਜਾਂਦੀ ਨਹੀਂ ਸ਼ਾਇਦ ਕੋਈ ਮਤਲਬ ਹਨਾ, ਤੇ ਉਹਨਾਂ ਨੂੰ ਵੀ ਬੁਲਾਵਾਂਗੇ, ਉਹਨਾਂ ਦੇ ਕੋਲ ਵੀ ਜਾਵਾਂਗੇ, ਉਹਨਾਂ ਨਾਲ ਵੀ ਵਲੋਗ ਬਣੂਗਾ।
ਤੇ
ਟਾਈਮ ਘੱਟ ਹੁੰਦਾ ਹੁਣ, ਹਾਂ ਟਾਈਮ ਹੋ ਗਿਆ ਨਾ।
ਨਹੀਂ, ਆਏ ਹੀ ਅੱਗੇ ਤੁਹਾਡੇ ਚੈਨਲ ਤੇ ਵਲੌਗ ਬਣਾ ਕੇ ਗਏ ਆ। ਬਾਕੀ ਇਹ ਆ ਕਿ ਘਰਾਂ ਦੇ ਵਿੱਚ ਹੁਣ ਪਹਿਲਾਂ ਜਿੰਨੇ ਸਮੇਂ ਨਹੀਂ ਹੈਗੇ ਜਾ ਕੇ ਰਹਿਣ ਦੇ, ਤੇ ਉਦਾਂ ਵੀ ਇਹਨਾਂ ਦਾ ਸਾਡੇ ਨਾਲ ਜ਼ਿਆਦਾ ਪਿਆਰ ਵਾ। ਜਦੋਂ ਆਉਂਦੇ ਆ ਤੇ ਜ਼ਿਆਦਾ ਇਹ ਸਾਡੇ ਕੋਲ ਹੀ ਰਹਿੰਦੇ ਆ, ਜਾਂਦੇ ਆ ਸੰਦੀਪ ਦੇ ਕੋਲ ਵੀ ਵਿੱਚ ਵਿੱਚ।
ਹਾਂ, ਉਦੋਂ ਆਪਾਂ ਮਤਲਬ ਕੈਮਰੇ ਦੇ ਸਾਹਮਣੇ ਨਹੀਂ ਨਾ।
ਕੈਮਰੇ ਦੇ ਸਾਹਮਣੇ ਨਹੀਂ ਪਹਿਲਾਂ ਆਉਂਦੇ।
ਭਾਈ ਅਸੀਂ ਨਹੀਂ, ਅਸੀਂ ਵਾਅਦਾ ਕਰਦੇ ਹਾਂ ਵੀ ਇੱਕ ਦਿਨ ਆਉਨੇ ਆ, ਸੰਦੀਪ, ਕਵਲ, ਵਿੱਕੀ ਤੇ ਪ੍ਰੀਤੀ ਸਾਰੇ ਆਉਣਗੇ ਤੇ ਫਿਰ ਇੱਥੇ ਵਲੌਗ ਬਣਾਵਾਂਗੇ ਫਿਰ
ਹਾਂ।
ਜਿਹੜੀਆਂ ਛੋਟੀਆਂ ਛੋਟੀਆਂ ਬਰੀਕੀਆਂ ਉਹ ਨਾਲੇ ਸਗੋਂ ਦੱਸ ਕੇ ਜਾਣਗੇ ਹਨਾ
ਇਹਨਾਂ ਹਾਂ ਨਾਲ ਦੱਸ ਕੇ ਜਾਣਗੇ।
ਹਾਂ ਹਾਂ ਹਾਂ।
ਚੀਜ਼ ਨੂੰ।
ਹਾਂ,
ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਵਧੀਆ।
ਪਤਾ ਜੀ।
ਤੇ ਮੈਂ ਵੀ ਨਹੀਂ ਆਉਂਦਾ ਵੀਡੀਓ 'ਚ, ਮੈਂ ਵੀ ਜੌਬ ਕਰਦਾ ਆਪਣੀ ਪਰਸਨਲ ਜੋ ਵੀ ਆ। ਹੁਣ ਮੈਂ ਵੀ ਇਹਨਾਂ ਦੇ ਕਹਿਣ ਤੇ ਆਇਆ ਵੀਡੀਓ 'ਚ, ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ
ਹਾਂ, ਸਤਿ ਸ਼੍ਰੀ ਅਕਾਲ।
ਓਕੇ
ਇਹ ਭਾਜੀ ਸਾਡੇ ਜਿਹੜੇ ਆ ਨਾ, ਇਹ ਮਤਲਬ ਕਿ ਨੇਵੀ 'ਚ ਕੰਮ ਕਰਦੇ ਆ, ਤੇ ਚਲੋ ਹੁਣ ਦੁਨੀਆ ਨਾ ਮਤਲਬ ਜਿਵੇਂ ਵੇਖੀਦਾ ਵਾ ਕਿ ਸਾਰੇ ਆਪੋ ਆਪਣੇ ਕੰਮਾਂ ਨੂੰ ਲੈ ਕੇ ਬਿਜ਼ੀ ਆ, ਐਬਸੈਂਟ
ਵਾਹਿਗੁਰੂ ਫਤਿਹ।
ਹਾਂ
ਵਾ, ਇਹਦੇ ਵਿੱਚ ਇੱਕ ਮਨੋਰੰਜਨ ਵੀ ਹੈਗਾ ਵਾ, ਸਾਰਾ ਪਰਿਵਾਰ
ਬਿਲਕੁਲ।
ਮਨੋਰੰਜਨ ਜ਼ਿਆਦਾ ਵਾ।
ਨਾਲੇ ਆਪਣੀ ਘਰ ਦੀ ਫੈਮਿਲੀ ਹੋਊਗੀ ਤੇ ਵਧੀਆ ਲੱਗਦਾ ਵਾ, ਬਾਹਰੋਂ ਲਾਉਣ ਦਾ ਮੌਕਾ ਨਾ ਮਿਲੇ ਟੀਮ ਕਿਸੇ ਨੂੰ, ਆਪਣੇ
ਆਪਸ ਵਿੱਚ। ਹਾਂਜੀ।
ਹਾਂ
ਘਰ ਦੀ।
ਭਾਜੀ ਹੁਣੀ ਹੁਣ ਸਾਡੇ ਕੋਲ ਛੁੱਟੀ ਆਏ ਆ ਤੇ ਆਪਾਂ ਇਹਨਾਂ ਨੂੰ ਆਪਣੇ ਨਾਲ ਕੰਮ ਤੇ ਹੁਣ।
ਚਲੋ ਵਧੀਆ।
ਚਲੋ, ਬਹੁਤ
ਚਲੋ ਵਧੀਆ ਵਾ, ਜਿੱਦਾਂ ਮੈਂ ਦੱਸਿਆ, ਜਿੱਦਾਂ ਚਲੋ ਵੀਡੀਓ ਸਾਰੇ ਬਣਾਉਂਦੇ ਆ, ਹਰ ਇੱਕ ਵੀਡੀਓ ਵਿੱਚ ਅਲੱਗ-ਅਲੱਗ ਚੀਜ਼ਾਂ ਵੇਖਣ ਨੂੰ ਮਿਲਦੀਆਂ ਵਾ, ਮਨੋਰੰਜਨ ਵੀ ਮਿਲਦਾ, ਸਿੱਖਣ ਨੂੰ ਵੀ ਮਿਲਦਾ ਵਾ, ਤੇ ਸਾਰੇ ਜਾਣੇ ਮਿਹਨਤ ਬਹੁਤ ਲਾਉਂਦੇ ਆ।
ਨਹੀਂ, ਕੋਈ ਗੱਲ ਨਹੀਂ, ਇਹਨਾਂ ਨਾਲ ਆ ਜੀ, ਵੱਧ ਤੋਂ ਵੱਧ ਅਸੀਂ ਉਹਨਾਂ ਨਾਲ ਸਹਿਯੋਗ ਦੇਵਾਂਗੇ।
ਇਹ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ।
ਲਾਉਂਦੇ ਆ।
ਹਾਂ, ਤੇ ਵੱਧ ਤੋਂ ਵੱਧ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰੋ, ਦੱਸੋ ਵੀ ਕਿਹਦਾ ਕਿਰਦਾਰ ਕਿੱਦਾਂ ਦਾ ਹੋਣਾ ਚਾਹੀਦਾ ਵਾ, ਹਨਾ, ਤੇ ਉਸੇ ਤਰ੍ਹਾਂ ਦੇ ਵੀਡੀਓ ਬਣਾਈ ਦੱਸਿਆ ਕਰੋ।
ਹਾਂਜੀ। ਹਾਂ, ਨਹੀਂ ਇਹ ਨਹੀਂ, ਜਿੱਥੇ ਗਲਤੀ ਹੁੰਦੀ ਉੱਥੇ ਵੀ ਕਿਹਾ ਕਰੋ।
ਦੱਸਿਆ ਕਰੋ, ਹਾਂ, ਨਹੀਂ ਸਹੀ ਗੱਲ।
ਇਹ ਤੋਂ ਦਰਸ਼ਕ ਵੇਖ ਕੇ ਦੱਸ ਸਕਦੇ ਨਾ ਕਿਹਦਾ ਕਿਰਦਾਰ ਕਿੱਦਾਂ ਦਾ
ਹਾਂ।
ਕਿੱਦਾਂ ਦਾ?
ਹੋਣਾ, ਕਿੱਦਾਂ ਦਾ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਸ਼ਕਲਾਂ ਦੇ ਹਿਸਾਬ ਨਾਲ ਕਿੱਦਾਂ ਲੱਗਣਾ, ਕਿੱਦਾਂ ਨਹੀਂ ਲੱਗਣਾ।
ਬਿਲਕੁਲ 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 ਬਿਲਕੁਲ।
ਕਿਉਂ ਆਪਾਂ ਵੀਡੀਓ ਪਾ ਦੇਣੀ, ਆਪਣੇ ਹਿਸਾਬ ਨਾਲ ਬਣਾ ਦੇਣੀ ਆ, ਤੁਸੀਂ ਦੱਸ ਸਕਦੇ ਜੋ ਕੁਝ ਹੈਗਾ।
ਚਲੋ,
ਚੰਗਾ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਓਕੇ ਜੀ।